ਸਭ ਤੋਂ ਪਹਿਲਾਂ ਆ ਗਿਆ ਛੱਤੀ ਸੌ ਦੋ, ਪੰਜਾਹ ਐਚ ਪੀ ਦੇ ਵਿੱਚ ਆ, ਸਾਈਡ ਗੇਅਰ ਦੇ ਵਿੱਚ ਆ, ਟੌਪ ਮਾਡਲ ਤਿੰਨ ਸਪੀਡ ਟਰੈਕਟਰ ਹੈ ਵੀਰੇ। ਗੁਰਵਿੰਦਰ ਨੇੜੇ ਦਾ, ਮੈਕ ਤੇਰੇ ਕੋਲੇ ਆ, ਠੀਕ ਹੈ ਗੱਲ ਆ। ਦੋ ਹਜ਼ਾਰ ਅਠਾਰਾਂ ਮਾਡਲ ਆ ਬਾਈ, ਕੰਡੀਸ਼ਨ ਟਰੈਕਟਰ ਦੀ ਹੈਗੀ ਆ ਦੋ ਹਜ਼ਾਰ ਬਾਈ ਤੇਈ ਵਰਗੀ। ਪੰਜ ਲੱਖ ਤੇ ਬਾਈ ਹਜ਼ਾਰ ਲਿਖੀ ਬੈਠਾ। ਗੁਰਵਿੰਦਰ ਕਿੰਨੇ ਦਾ?
ਪੰਜ ਲੱਖ ਦਾ ਜੀ। ਟਾਇਰ ਜਮਾ ਨਵੇਂ।
ਗੁਰਵਿੰਦਰ ਦਾ ਹੋ ਗਿਆ ਦਿਮਾਗ ਖਰਾਬ ਤੇ ਪਰਚੀਆਂ ਕੱਢ ਕੇ ਪੈਸੇ ਕਰੋ ਇਕੱਠੇ ਤੇ ਇਹਦੇ ਲਵਾ ਕੇ ਲੈ ਗਿਆ। ਆਪਾਂ ਬਿਜਲੀਆਂ ਸਰਸੇ ਲੈ ਕੇ ਜਾਵਾਂਗੇ।
ਹਾਂ।
ਜਾਇਜ਼ ਰੇਟ ਦਾ ਸੀ ਭਰਾ ਦੇਖਦੇ ਵੀਡੀਓ।
ਸ਼ਰਮਾ ਜੀ ਜਾਇਜ਼ ਆ, ਟਾਇਰ ਵੀ ਨਵੇਂ ਆ, ਇੱਕ ਅੱਸੀ ਪੈਸੇ ਹੁੰਦੇ ਆ, ਉਹ ਚੀਜ਼ਾਂ ਨਹੀਂ।
ਟਾਇਰ ਲਾ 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 ਲਾ।
ਟਰੈਕਟਰ ਟਾਇਰ ਕਿਉਂ ਲਾ ਲਈਏ, ਵਿੱਚ ਵਿੱਚ ਨਾਲ ਦੇਣ ਵਾਸਤੇ ਪਾਏ ਐ।
ਰੇਟ ਦੱਸ, ਰੇਟ ਦੱਸ ਕਿੰਨਾ ਯਾਰ?
ਪਚਾਨਵੇਂ ਹਜ਼ਾਰ ਦਾ ਦੇ ਦਿਆਂਗੇ, ਚਾਰ ਲੱਖ ਪਚਾਨਵੇਂ ਹਜ਼ਾਰ।
ਨੱਬੇ ਹਜ਼ਾਰ ਦਾ ਲੈ ਜਾਓ ਬਾਈ,
ਨੱਬੇ ਹਜ਼ਾਰ ਦਾ ਜੀ।
ਚਾਰ ਲੱਖ ਨੱਬੇ ਹਜ਼ਾਰ।
ਚਾਰ ਨੱਬੇ।
ਲਓ ਜੀ, ਉਹਦੋਂ ਬਾਅਦ ਅਰਜਨ ਨੋਵੋ ਛੇ ਸੌ ਪੰਜ, ਟਾਇਰ ਬਿਲਕੁਲ ਬਾਈ ਹੈਗੇ ਨਾਲ ਦੀ, ਇਹ ਟਾਇਰ ਹੈਗਾ ਜੀ ਨੱਬੇ ਪਚਾਨਵੇਂ ਪੈਸੇ, ਟਰੈਕਟਰ ਹੈਗਾ ਰੁਪਈਆ।
ਨਾਲ ਦੇ ਨੱਬੇ ਪੈਸੇ ਟਾਇਰ।
ਦੋ ਹਜ਼ਾਰ ਵੀਹ ਮਾਡਲ ਆ ਬਾਈ, ਡੰਡਾ ਫੱਟੀ ਛਤਰੀ, ਛਤਰੀ ਹੈਗੀ ਆ, ਛਤਰੀ ਲੈ ਛਤਰੀ ਲੈ ਕੇ ਦੇਵਾਂਗੇ, ਠੀਕ ਆ।
ਚੇਂਜਰ ਵਾਲਾ ਛਤਰੀ ਹੈ ਨਹੀਂ ਜੀ, ਚੇਂਜਰ ਵਾਲਾ ਚੇਂਜਰ ਹੈ।
ਚੇਂਜਰ ਵਾਲਾ ਬਾਈ ਤਿੰਨ ਸਪੀਡ ਆ, ਜਮਾ ਨਵਾਂ ਟਰੈਕਟਰ, ਜਿਹਨੇ ਕਿਸੇ ਨਵਾਂ ਲੈਣਾ ਤਾਂ ਆਹ ਲੈ ਜਾਓ।
ਠੀਕ ਹੈ ਜੀ।
ਬਸ
ਤੇ ਇੱਕ ਮਿੰਟ ਗੱਲ ਹੋਰ ਦੱਸ ਦੇਣਾ, ਵੀਹ ਮਾਡਲ ਛੇ ਲੱਖ ਅਠਾਈ ਹਜ਼ਾਰ ਲਿਖੀ ਬੈਠਾ, ਕਿੰਨੇ ਦਾ ਗੁਰਵਿੰਦਰ?
ਕੀ ਰੇਟ ਆ ਜੀ?
ਪੰਜ ਲੱਖ ਨੱਬੇ ਹਜ਼ਾਰ ਦਾ ਜੀ
ਪੰਜ ਲੱਖ ਤੇ ਪਚੱਤਰ ਹਜ਼ਾਰ ਦਾ,
ਦੇ ਦਿਆਂਗੇ ਜੀ,
ਪੰਜ ਲੱਖ ਪਚੱਤਰ ਹਜ਼ਾਰ ਦਾ। ਚੱਕੋ ਜੀ।
ਹੂੰ, ਐ ਪਾਉਂਦੇ ਟਾਈਮ ਐ ਪੜਾਕੇ
ਉਹ ਪੰਜਾਹ ਵਾਲਾ ਕਿਹਦਾ ਜੀ? ਸੋਨਾਲੀਕਾ ਪੰਜਾਹ ਹਜ਼ਾਰ ਚੌਦਾਂ ਮਾਡਲ ਆ, ਬਿਲਕੁਲ ਨਵਾਂ ਟਰੈਕਟਰ ਆ ਬਾਈ, ਪਿਛਲੇ ਟਾਇਰ ਐਮ ਆਰ ਐਫ ਦੇ ਬਿਲਕੁਲ ਤਾਜ਼ੇ, ਠੀਕ ਹੈ।
ਬਿੱਲ ਮਿਲੂਗਾ ਜੀ।
ਟਰੈਕਟਰ ਵੀ ਜਮਾਂ ਨਵਾਂ, ਚੌਦਾਂ ਮਾਡਲ, ਚਾਰ ਲੱਖ ਅਠੱਤੀ ਹਜ਼ਾਰ ਲਿਖੀ ਬੈਠਾ। ਗੁਰਵਿੰਦਰ ਕਿੰਨੇ ਦਾ?
ਚਾਰ ਲੱਖ ਦਸ ਹਜ਼ਾਰ ਦਾ ਦੇਵਾਂਗੇ ਜੀ।
ਦਿਮਾਗ ਹਿੱਲ ਗਿਆ ਮੇਰਾ, ਮੇਰਾ ਕਿਆ ਮੇਰਾ ਕਿਆ
ਨਾ ਜੀ, ਵੀਹ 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 ਮਾਡਲ, ਵੀਹ ਮਾਡਲ ਟਰੈਕਟਰ ਬਰੋਬਰ ਖੜਾ ਲਿਓ।
ਯਾਰ, ਟਰੈਕਟਰ ਕੋਕਾ ਹੀ ਆ, ਮੈਂ ਕਿਹਾ ਕੋਕਾ ਹੀ ਆ, ਮੈਂ ਕਿਹਾ ਕੋਕਾ ਹੀ ਆ।
ਚਲਾਈ ਦਾ ਵੀ ਉਵੇਂ ਹੈ, ਚਲਾਈ ਦਾ ਵੀ ਉਵੇਂ ਹੈ।
ਕਿੰਨੇ ਦਾ?
ਚਾਰ ਲੱਖ ਦਸ ਹਜ਼ਾਰ ਦਾ ਇੱਕੋ ਰਾਤ ਦਾ ਚਾਰ ਲੱਖ ਪੰਜ ਹਜ਼ਾਰ ਦਾ ਦੇ।
ਨਾ, ਪੂਰੇ ਚਾਰ ਲੱਖ ਦਾ ਲੈ ਜਾਓ
ਟਰੈਕਟਰ ਭਾਵੇਂ ਬਾਹ ਕੇ ਫੇਰ
ਪੂਰੇ ਚਾਰ ਦਾ ਜੀ।
ਬਾਬਾ, ਰੌਲਾ ਨਾ ਪਾਇਆ ਕਰ।
पांच हजार और डिस्काउंट है शर्मा की तरफ से।
ਲਓ ਜੀ, ਉਦੋਂ ਬਾਅਦ ਆ ਗਿਆ ਟਰੈਕਟਰਾਂ ਦਾ ਬਾਦਸ਼ਾਹ ਉਨਾਹਠ ਗਿਆਰਾਂ, ਬਿਲਕੁਲ ਚਾਰੇ ਟਾਇਰ ਨਵੇਂ, ਝੋਟਾ ਟਰੈਕਟਰ ਲਿਖਿਆ, ਸਰਾਂ ਪਾਸੇ ਤੇ ਲਿਖਿਆ ਬਾਈ, punjab ਨੰਬਰ ਆ, ਮਾਨਸਾ ਦਾ ਵੀਰੇ, ਕੋਕਾ ਪੀ ਟਰੈਕਟਰ ਆ। ਗੇਅਰ ਇੰਜ ਦਾ ਕਿਵੇਂ ਆ ਇਹ?
ਜਮਾ ਓਕੇ ਆ ਬਾਈ।
ਕਹਿੰਦਾ ਜੀ ਕੋਕਾ ਪੀ ਟਰੈਕਟਰ ਤੇ ਗੇਅਰ ਇੰਜ ਦਾ ਵੀ ਕੋਕਾ ਪੀਸ ਆ। ਤਿੰਨ ਲੱਖ ਤੇ ਬਾਈ ਹਜ਼ਾਰ ਲਿਖੀ ਬੈਠਾ,
ਰੈਮ ਰੁੰਮ ਦੇਖੋ ਵੀਰੇ, ਸ਼ੀਸ਼ੇ ਵਰਗਿਆ ਰੈਮ ਰੁੰਮ ਸ਼ੀਸ਼ੇ ਵਰਗਿਆ ਕਿ ਜਗਾਲ ਵੀ ਨਹੀਂ।
ਕਿੰਨੇ ਦਾ?
ਇੱਕੋ ਦੱਸਦੇ ਆ ਬਾਈ ਸ਼ਰਮਾ ਜੀ, ਘਟਾਉਂਦੇ ਤਾਂ ਨਹੀਂ।
ਹਾਂ ਨਾ ਆਪਾਂ ਕਿਉਂ ਕਢਾਵਾਂਗੇ?
ਤਿੰਨ ਲੱਖ ਰੁਪਇਆ ਦੇਵਾਂ ਟਰੈਕਟਰ ਇਹ, ਇਹ ਚ ਕੋਈ ਉਹ ਨਹੀਂ ਟਰੈਕਟਰ।
ਨਹੀਂ ਨਹੀਂ, ਦੋ ਲੱਖ ਤੇ ਨੱਬੇ ਹਜ਼ਾਰ ਦਾ ਟਰੈਕਟਰ ਲੈ ਜਾਓ।
ਤਿੰਨ ਚੱਲ ਉਹ ਸ਼ਰਮਾ ਜੀ ਕਮੀ ਹੈ ਨਹੀਂ, ਟਰੈਕਟਰ ਬੜਾ ਚੰਗਾ ਹੈ।
ਇਹ ਕੁਛ ਬੋਲਿਆ ਵੀ ਉਹ ਤੈਨੂੰ ਮੈਂ ਅਗਲੀ ਵਾਰੀ ਤੇਰੇ ਲਵਾ ਦੂੰ ਦੋ। ਉਹ ਪਰੇ ਪਰੇ ਇੱਧਰ ਆ ਜਾ, ਬੜਾ ਸੋਹਣਾ ਖੜਾ, ਇੱਧਰ ਆ ਜਾ। ਦੋ ਲੱਖ ਨੱਬੇ ਹਜ਼ਾਰ ਦਾ, ਇੱਧਰ ਆ ਜਾ ਵੀਰੇ। ਲਓ ਜੀ, ਜਿਹਨੇ ਪੰਜਾਹ ਪੰਜਾਹ ਡੀ ਲੈਣਾ ਨਾ, ਆਹ ਲੈ ਲਓ ਪੰਜਾਹ ਪੰਜਾਹ ਈ। ਇਹ ਤਿੰਨ ਸਪੀਡ ਹੁੰਦਾ, ਟਾਇਰ ਹੈਗਾ ਜੀ ਪਚੱਤਰ ਪੈਸੇ ਟਰੈਕਟਰ ਦੇ, ਕੋਕਾ ਵੀ ਟਰੈਕਟਰ, ਟਰੈਕਟਰ ਸੋਹਣਾ ਬਹੁਤ ਆ, ਤਿੰਨ ਸਪੀਡ ਆ ਨਾ ਇਹ।
ਹਾਂ, ਤਿੰਨ ਸਪੀਡ।
ਦੋ ਹਜ਼ਾਰ ਬਾਰਾਂ ਮਾਡਲ ਆ, ਚਾਰ ਲੱਖ ਪੰਦਰਾਂ ਹਜ਼ਾਰ ਲਿਖਿਆ,
ਬੜਾ ਲਿਖਿਆ ਵੀ ਨਹੀਂ ਮੈਂ ਅੱਜ ਰੇਟ।
ਚਾਰ ਲੱਖ ਪੰਦਰਾਂ ਹਜ਼ਾਰ ਹੈ।
ਪੰਦਰਾਂ ਹਜ਼ਾਰ ਲਿਖਿਆ, ਕਿੰਨੇ ਦਾ?
ਇੱਧਰ ਹੋ ਜਾ।
ਤਿੰਨ ਤਿੰਨ ਅੱਸੀ ਦਾ ਦੇ ਦੂੰ।
ਤਿੰਨ ਲੱਖ ਤੇ ਪਚੱਤਰ ਹਜ਼ਾਰ ਦਾ ਟਰੈਕਟਰ ਲੈ ਜਾਓ, ਕੋਈ ਮਾੜਾ ਨਹੀਂ। ਪੰਜਾਹ ਪੰਜਾਹ ਡੀ ਵੀ ਨਹੀਂ ਦਿੰਦਾ ਕੋਈ ਟੂ ਸਪੀਡ ਇੰਨੇ ਦਾ। ਲਾ ਆ ਜਾ ਹੁਣ ਇੱਧਰ ਤੁਰਿਆ ਮਾੜਾ ਜਿਹਾ। ਲਓ ਜੀ, ਫਾਰਮ ਸੱਠ ਕਿਹਦਾ ਬਾਈ? ਆ ਜਾ ਮਾੜਾ ਕੋਲੇ। ਫਾਰਮ ਸੱਠ ਦੋ ਹਜ਼ਾਰ ਨੌ ਮਾਡਲ ਹੈ ਜੀ, ਠੀਕ ਹੈ, ਨਵੇਂ ਸਟਿੱਕਰਾਂ ਵਾਲਾ ਟਰੈਕਟਰ ਆ,
ਕਿੰਨੇ ਦਾ ਦੇਣਾ ਇਹ? ਹੈਗਾ ਬਾਬਾ, ਹੈਗਾ।
ਹਰਿਆਣਾ ਨੰਬਰ ਹੈ ਵੀਰੇ। ਟਾਇਰ ਚੰਗੇ ਆ, ਮੂਹਰਲੇ ਟਾਇਰ ਨਵੇਂ ਆ, ਪਿਛਲੇ ਟਾਇਰ ਹੈਗੇ ਜੀ ਅੱਸੀ ਤੋਂ ਪਚਾਸੀ ਪੈਸੇ। ਦੋ ਲੱਖ ਸੱਤਰ ਹਜ਼ਾਰ ਲਿਖੀ ਬੈਠਾ ਬਾਈ, ਕਿੰਨੇ ਦਾ?
ਪੰਤਾਲੀ ਹਜ਼ਾਰ ਦਾ ਦੇ ਦਾਂਗੇ ਜੀ।
ਚਾਲੀ ਹਜ਼ਾਰ ਦਾ ਟਰੈਕਟਰ ਬਾਈ ਤੋਂ ਲੈ ਜਾ। ਨੰਬਰ ਬੋਲ ਕੀ ਹੈ ਤੇਰਾ ਬਾਈ?
ਨੰਬਰ ਪਚਾਨਵੇਂ ਨੌ ਸੌ ਤੇਈ ਸਤਾਹਠ ਨੌ ਸੌ ਪੰਦਰਾਂ,
ਪਚਾਨਵੇਂ ਨੌ ਸੌ ਤੇਈ ਸਤਾਹਠ ਨੌ ਸੌ ਪੰਦਰਾਂ। ਠੀਕ ਆ ਗੱਲ,
ਇੱਕ ਵਾਰ
ਮਿੱਤਰਾਂ ਦੇ ਨਾਲ
ਦੁਬਾਰੇ ਬੋਲ
ਪਚਾਨਵੇਂ ਨੌ ਸੌ ਤੇਈ ਸਤਾਹਠ ਨੌ ਸੌ ਪੰਦਰਾਂ।
ਬਾਈ, ਰਹਿ ਕਰੋ ਉਹਦੀ ਜੇ ਕਰਨੀ ਆ ਤਾਂ।
ਆਪਣੇ ਵਾਲੇ ਕਾ ਹਨਾ। ਓਕੇ।
ਲਾ ਬਾਈ, ਉਦੋਂ ਬਾਅਦ ਦੇ ਵਿੱਚ ਆ ਗਿਆ ਦੋ ਸੌ ਪੈਂਹਠ ਮਹਿੰਦਰਾ, ਦੋ ਹਜ਼ਾਰ ਛੇ ਮਾਡਲ ਹੈ ਜੀ, ਟਾਇਰ ਹੈਗੇ ਪਚੱਤਰ ਤੋਂ ਅੱਸੀ ਪਚਾਸੀ ਪੈਸੇ, ਦੋ ਸੌ ਪੈਂਹਠ ਸਰਪੰਚ। ਤੇ ਕਿਹਦਾ ਬਾਈ ਇਹ? ਆ ਜਾ ਉਰੇ, ਆ ਜਾ ਮੇਰੇ ਕੋਲੇ। ਦੋ ਹਜ਼ਾਰ ਛੇ ਮਾਡਲ ਦਾ, ਟੱਚਿੰਗ ਕਿੰਨੀ ਕਾ?
ਟੱਚਿੰਗ ਸ਼ੋਅ ਦੀ ਹੈਗੀ ਆ।
ਛੋ ਦੀ ਹਲਕੀ ਫੁਲਕੀ ਟੱਚਿੰਗ ਹੈਗੀ ਹੈ ਵੀਰੇ। ਦੋ ਲੱਖ ਤੇ ਵੀਹ ਹਜ਼ਾਰ ਲਿਖੀ ਬੈਠਾ, ਕਿੰਨੇ ਦਾ?
ਇਹ ਦੇ ਦਾਂਗੇ ਬਈ ਇੱਕ ਪਚਾਨਵੇਂ ਦਾ।
ਨਹੀਂ ਆ ਦੇ ਯਾਰ, ਇੱਕ ਲੱਖ ਤੇ ਪਚਾਸੀ ਹਜ਼ਾਰ ਦਾ, ਅੱਸੀ ਹਜ਼ਾਰ ਦਾ ਲੈ ਜਾਓ, ਇੱਕ ਲੱਖ ਅੱਸੀ ਹਜ਼ਾਰ ਦਾ।
ਚੱਲ ਦੇ ਦੇ ਟਰੈਕਟਰ ਬਾਹ ਕੇ ਲੈ ਜੀ ਦੋ ਘੰਟੇ ਕੋਈ ਗੇਅਰ ਚ ਬਾਜ ਨਹੀਂ, ਕੋਈ ਬਲੋ ਨਹੀਂ ਤੇ ਬਾਹਲੇ ਪਹੁੰਚੀ ਟਰੈਕਟਰ ਦੋ ਘੰਟੇ।
ਲਓ ਜੀ, ਬਾਹ ਕੇ ਲੈ ਜਾਓ, ਵੱਢ ਕੇ ਲੈ ਜਾਓ ਟਰੈਕਟਰ, ਕੋਈ ਚੱਕਰ ਨਹੀਂ।
ਦੋ ਲੱਖ ਵੀਹ ਹਜ਼ਾਰ ਵਾਲਾ ਇੱਕ ਲੱਖ ਅੱਸੀ ਹਜ਼ਾਰ ਕਾ ਦੋ ਹਜ਼ਾਰ ਛੇ ਮਾਡਲ।
ਲੈ ਬਾਈ, ਤੈਨੂੰ ਹੁਣ ਇੱਕ ਗੱਲ ਹੋਰ ਦੱਸਦਾ ਬਾਈ, ਹੁਣ ਮੈਂ ਆਪਦਾ ਟਰੈਕਟਰ ਦਿਖਾਉਂ ਇੱਕੋ ਹੀ, ਤੇ ਰੇਟ ਦਾ ਦੇਖਿਓ ਤੁਸੀਂ ਫਰਕ ਕਿੰਨਾ ਉੱਡਦਾ ਉੱਡਦਾ ਕੀ ਆ। ਆਹ ਖੜਾ ਜੋ। ਲਓ ਜੀ ਵੀਰੇ, ਤੁਹਾਨੂੰ ਮੈਂ ਟਰੈਕਟਰ ਦਿਖਾਉਣਾ ਇੱਕ ਆਪਦਾ ਦਿਖਾਊਂਗਾ ਇੱਕੋ ਹੀ। ਇਹ ਲਓ ਜੀ, ਛੱਤੀ ਤੀਹ ਮੇਰਾ ਆਪਦਾ ਟਰੈਕਟਰ ਹੈ ਵੀਰੇ, ਦੋ ਹਜ਼ਾਰ ਤੇਰਾਂ ਮਾਡਲ ਆ, punjab ਨੰਬਰ ਪੀ ਵੀ ਤੇਰਾਂ, ਸਲੈਂਸਰ ਦੋ ਆ,
ਇੱਕ ਨਾਲ ਦਾ ਤੇ ਇੱਕ ਬਾਅਦ ਦੇ ਵਿੱਚ।
ਇੱਕ ਆ ਲੱਗਿਆ ਹੋਇਆ ਡੰਡਾ ਫੱਟੀ ਸਭ ਕੁਝ ਨਾਲ ਆ ਵੀਰੇ, ਠੀਕ ਹੈ।
ਅੱਛਾ ਜੀ।
ਗੇਅਰ ਇੰਜ ਦਾ ਰੁਪਈਏ ਦਾ ਰੁਪਈਆ ਚਲਾ ਕੇ ਬਾਹ ਕੇ ਵੱਢ ਕੇ ਲੈ ਜਾਓ ਬਾਈ। ਟਰੈਕਟਰ ਦੀ ਸਰਵਿਸ ਵੀ ਕਰਾਉਣ ਦੀ ਲੋੜ ਨਹੀਂ, ਉਹ ਵੀ ਹੋਈ ਹੋਈ ਆ,
ਅੱਛਾ ਜੀ।
ਠੀਕ ਆ। ਇਹ ਟਰੈਕਟਰ ਦੇ ਨਾਲ ਇੱਕ ਛੋਟਾ ਜਿਹਾ ਟਰੈਕਟਰ, ਟਰੈਕਟਰ ਨਾਲ ਟਰੈਕਟਰ ਫ੍ਰੀ ਦੇਊਂਗਾ, ਡੰਮੀ ਟਰੈਕਟਰ ਆ, ਚਾਬੀ ਦੇ ਨਾਲ ਹਜ਼ਾਰ ਰੁਪਿਆ ਛੋੜ ਕਰੂੰਗਾ, ਠੀਕ ਆ ਗੱਲ।
ਅੱਛਾ, ਇੱਕ ਟਰੈਕਟਰ ਫਰੀ। ਅੱਛਾ, ਓਕੇ
ਚਾਰੇ ਟਾਇਰ ਪੱਕੇ ਆ, ਮੂਹਰਲੇ ਵੀ ਕੇ ਡੀ ਦੇ, ਪਿਛਲੇ ਅਪੋਲੋ ਦੇ ਆ ਬਾਈ। ਮੂਹਰਲੇ ਟਾਇਰ ਅੱਸੀ ਪਚਾਸੀ ਪੈਸੇ ਆ, ਪਿਛਲੇ ਹੈਗੇ ਜੀ ਸੱਤਰ ਤੋਂ ਪਚੱਤਰ ਪੈਸੇ।
ਠੀਕ ਹੈ ਜੀ।
ਪਚਵੰਜਾ ਐਚ ਪੀ ਆ, ਵਿੱਚੋਂ ਵੀ ਕੋਕਾ ਪੀਸੀ ਆ ਬਾਈ, ਟਰਬੋ ਸਿਸਟਮ ਆ, ਠੀਕ ਹੈ ਜੀ ਗੱਲ। punjab ਨੰਬਰ ਆ, ਉਹ ਗੱਲ ਨਹੀਂ ਹੈਗੀ punjab ਲੱਗਿਆ ਹੋਊ, ਓਰੀਜਨਲ punjab ਫਸਟ ਓਨਰ।
ਓਕੇ।
ਚਾਰ ਲੱਖ ਤੇ ਸੱਠ ਹਜ਼ਾਰ ਡਿਮਾਂਡ ਆ ਸੋਡੀ, ਸਿਰਫ ਤੁਹਾਡੀ ਵੀਡੀਓ ਤੋਂ ਕਹਿ ਰਿਹਾ, ਇੱਕੋ ਰੇਟ, ਜੈਸ ਜਾਂ ਨੋ।
ਚਾਰ ਲੱਖ ਤੇ ਪੈਂਤੀ ਹਜ਼ਾਰ ਦਾ ਟਰੈਕਟਰ ਕੋਈ ਤੁਹਾਨੂੰ ਦੇ ਦੇ ਆਹ ਕੰਡੀਸ਼ਨ ਦੇ ਵਿੱਚ ਸ਼ਰਮਾ ਵਿੱਚ ਪੈਂਤੀ ਹਜ਼ਾਰ ਡਿਸਕਾਊਂਟ ਕੋ।
ਹਜ਼ਾਰ ਡਿਸਕਾਊਂਟ, ਪੈਂਤੀ ਹਜ਼ਾਰ।
ਅੱਛਾ, ਇੱਕ ਘਰੇ ਟਰੈਕਟਰ ਖੜਾ ਬਾਈ ਮੇਰੇ ਕੋਲੇ ਸੱਤ ਸੌ ਪੰਤਾਲੀ ਸੋਨਾਲੀਕਾ ਦੋ ਹਜ਼ਾਰ ਪੰਦਰਾਂ ਮਾਡਲ ਆ, ਟਾਇਰ ਬਿਲਕੁਲ ਨਵੇਂ ਆ, ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ। ਠੀਕ ਹੈ ਗੱਲ ਵੀਰੇ, ਉਹ ਦੇਵਾਂਗੇ ਇੱਕੋ ਰੇਟ ਜੈਸ ਜਾਂ ਨੋ ਸਾਢੇ ਤਿੰਨ ਲੱਖ ਦਾ। ਕੱਲ ਨੂੰ ਸ਼ਾਮ ਤਾਈਂ ਜੇ ਹੋਰ ਟਰੈਕਟਰ ਵੀ ਆ ਜਾਣਗੇ ਚਾਰ ਪੰਜ ਵੀਰੇ ਆਉਣੇ ਆ ਕੱਲ ਨੂੰ। ਕੋਈ ਵੀ ਟਰੈਕਟਰ ਲੈਣਾ ਸ਼ਰਮੇ ਨੂੰ ਫੋਨ ਕਰ ਲਓ, ਜਾਇਜ਼ ਰੇਟ ਤੇ ਹੀ ਦੇਵਾਂਗੇ ਟਰੈਕਟਰ ਵੀਰੇ। ਦਸ ਬਾਰਾਂ ਹਜ਼ਾਰ ਰੁਪਇਆ ਕਮਾਈ ਨਾਲ ਦਿੰਨੇ ਆ।
ਫੋਨ ਨੰਬਰ ਬੋਲ ਦਿਓ। ਲਓ ਵੀ ਮਿੱਤਰੋ, ਸ਼ਰਮਾ ਜੀ ਕੋਲੇ ਪਹੁੰਚੇ ਆ talwandi sabo ਦੇ ਵਿੱਚ। ਤਾਂ ਜਿਹੜੇ ਬਈ ਆਪਣੇ ਪਿਆਰੇ ਮਿੱਤਰ ਹੈ, ਪਹਿਲੀ ਵੱਡੀ ਗੱਲ ਇਹ ਹੈ। ਦੂਜੀ ਗੱਲ ਬਈ, ਜਿੰਨੇ ਵੀ ਟਰੈਕਟਰ ਦਿਖਾਉਂਦੇ ਆ, ਇੱਕ ਗੱਲ ਨੋਟ ਕੀਤੀ ਆਪਾਂ ਤਲਵੰਡੀ ਸਾਬੇ ਦੇ ਵਿੱਚੋਂ, ਸਭ ਤੋਂ ਜਾਇਜ਼ ਰੇਟਾਂ ਦੇ ਟਰੈਕਟਰ ਹੁੰਦੇ ਆ ਬਈ, ਹੈ ਨਾ?
ਬਿਲਕੁਲ ਬਿਲਕੁਲ
ਇਹ ਕੀ ਗੱਲ ਹੈ ਕਿ ਮਾਰਜਨ ਤੁਹਾਡਾ ਘੱਟ ਲੈਂਦੇ ਹੋ ਤੁਸੀਂ?
ਗੱਲ ਇਹ ਹੈ ਬਾਈ,
ਹਾਂ।
ਹੁਣ ਇਹ ਨਾ ਕਿਹੋ ਸ਼ਰਮੇ ਨੂੰ ਪਤਾ ਨਹੀਂ, ਅੱਜ ਵੀਹ ਮਾਡਲ ਵਿੱਚ ਹੈ ਸੋਨਾਲੀ ਅਰਜਨ ਕੋਕਾ ਪੀਸ, ਤੀਹ ਹਜ਼ਾਰ ਦੀ ਛਤਰੀ ਲੱਗੀ ਸੀ, ਘੋੜਾ ਬੈਂਪਰ ਲੱਗਿਆ ਸੀ ਪੰਦਰਾਂ ਅਠਾਰਾਂ ਹਜ਼ਾਰ ਵਾਲਾ, ਵੱਡੇ ਟਾਇਰ ਪਾਏ ਸੀ।
ਹੂੰ ਹੂੰ ਅੱਛਾ ਜੀ।
ਟਰੈਕਟਰ ਵਿੱਚ ਸਵਾ ਪੰਜ ਲੱਖ ਦਾ ਕੋਕਾ ਪੀਸ ਕਹਿੰਦੇ ਜਿਹਨੂੰ।
ਦੋ ਹਜ਼ਾਰ ਵੀਹ ਮਾਡਲ।
ਤੇ ਜੇ ਕਿਤੇ ਮੰਡੀ 'ਚ ਵਗ ਜਾ, ਪੌਣੇ ਛੇ ਲੱਖ ਤੋਂ ਘੱਟ ਕਿਸੇ ਨੇ ਨਹੀਂ ਬੋਲਣਾ ਇੱਥੇ। ਠੀਕ ਹੈ, ਆਪਾਂ ਕਮਾਈ ਕਰਦੇ ਆ ਦਸ ਤੋਂ ਪੰਦਰਾਂ, ਇੰਨਾ ਕਦਾ ਇੰਨਾ ਕਦਾ ਬਣਦਾ ਬਾਈ ਪੰਜ ਲੱਖ।
ਕਹਿ ਕੇ ਕਹਿ ਕੇ ਆ ਗੱਲ। ਬਿਲਕੁਲ ਜੀ, ਬਿਲਕੁਲ ਬਿਲਕੁਲ ਬਾਈ।
ਜੇ ਕੋਈ ਕਿਸੇ ਨੂੰ ਨਹੀਂ ਯਕੀਨ, ਰਸੀਦਾਂ ਦੇਖ ਲਿਆ ਕਰੋ, ਦਸ ਤੋਂ ਦਸ ਤੋਂ ਪੰਦਰਾਂ ਹਜ਼ਾਰ ਦੇ ਜਾਇਆ ਕਰੋ।
ਪੰਜ ਲੱਖ ਰੁਪਈਆ ਫਸਿਆ ਵੀ ਰਹਿੰਦਾ। ਅੱਛਾ।
ਓਏ ਯਾਰ ਅੱਧਾ ਮਹੀਨੇ ਦਾ ਦਸ ਵੇ ਤੇ ਲੱਖ ਬਣ ਗਿਆ ਯਾਰ, ਕੀ ਭੈਣ ਚੋ ਮੂੰਗੀ ਗੁੱਡੀ ਹੈ।
ਆਏ ਆ ਬਈ,
ਦਸ ਦਸ ਹਜ਼ਾਰ ਤੇ ਜਵਾਕ ਕੰਮ ਕਰਦੇ ਆ, ਮਹੀਨਾ ਛੱਲ ਛਿੱਲ ਖਾ ਲੈਂਦੇ ਆ ਜਰਾ ਕੰਮ ਕਰਨ ਵਾਲੇ, ਆਪਾਂ ਨੂੰ ਫੇਰ ਲੱਖ ਬਣਦਾ।
ਸਹੀ ਗੱਲ, ਸਹੀ ਗੱਲ, ਬਿਲਕੁਲ ਸਹੀ ਹੈ, ਸਹੀ ਗੱਲ ਹੈ ਜੀ।
ਆਏ ਆ ਮਿੱਤਰੋ, ਬੁੱਲੇ ਲੁੱਟੀ ਦੇ ਰੁਪਈਆ ਵੀ
ਮਹੀਨੇ
ਮੈਂ ਇੱਕ ਗੱਲ ਤੈਨੂੰ ਤੈਨੂੰ ਹੋਰ ਗੱਲ ਕਰਦਾ ਮੈਂ ਤੈਨੂੰ ਮੈਂ ਤੈਨੂੰ ਮੇਰੇ ਕੋਲ ਟਰੈਕਟਰ ਲੈਣ ਨਾ ਆਇਓ, ਮੈਂ ਹੁਣ ਕਹਿੰਦਾ ਨਹੀਂ ਲੈਣ ਆਓ।
ਪੱਚੀ ਲੱਖ ਰੁਪਈਆ ਤੁਹਾਡੇ ਪਿੱਛੇ ਰਹਿੰਦਾ। ਹੂੰ ਹੂੰ ਹੂੰ
ਜਿਹਨੇ ਲੈਣ ਆਉਣਾ ਉਹ ਆਪਦੇ ਏਰੀਏ ਦੇ ਵਿੱਚ ਦਸ ਪੰਦਰਾਂ ਜਾਣੇ ਥਾਂ ਤੇ ਜਾਓ, ਉੱਥੇ ਜਾ ਕੇ ਜੇ ਮੇਰੇ ਕੋਲ ਹਾਲੈਂਡ ਖੜਾ ਇਹਦਾ ਰੇਟ ਪੁੱਛੋ, ਇਹ ਕੰਡੀਸ਼ਨ ਦਾ ਕੀ ਰੇਟ ਆ ਬਈ, ਕਿੰਨੇ ਦਾ ਮਿਲੂ ਸਾਰਾ ਕੁਝ।
ਟਰਾਈ ਮਾਰ ਕੇ ਆਓ,
ਹਾਂ ਟਰਾਈ ਮਾਰ ਕੇ ਜੇ ਸ਼ਰਮੇ ਦਾ ਰੇਟ ਤੁਹਾਨੂੰ ਸਹੀ ਲੱਗਿਆ ਫੇਰ ਲਓ, ਨਹੀਂ ਲਓ ਨਾ।
ਇਹ ਵੀ ਛੂਟ ਆ,
ਜੇ ਵੀਹ ਤੋਂ ਪੰਜਾਹ ਹਜ਼ਾਰ ਦਾ ਫਰਕ ਨਾ ਹੋਵੇ ਤਾਂ ਫਿਰ ਨਜ਼ਾਰਾ ਹੀ ਨਹੀਂ ਫਿਰ।
ਨਜ਼ਾਰਾ ਹੀ ਨਹੀਂ ਹੈ।
ਹਾਂ
ਵੱਡੀ ਗੱਲ ਇਹ ਹੈ ਬਈ, ਜਿੰਨਾ ਮਾਰਜਨ ਹੈ ਦੱਸ ਕੇ ਲੈਣਾ, ਇੱਕ ਨੰਬਰ ਦੇ ਵਿੱਚ ਲੈਣਾ, ਉਹ ਕੰਮ ਨਹੀਂ ਵੀ ਬਾਹਲੀਆਂ ਛੱਲਾਂ ਹੋਣ ਤੇ ਬਾਹਲੀਆਂ ਮੱਛੀਆਂ।
ਮੈਂ ਯਾਰ ਸਿੱਧੀ ਗੱਲ ਆ, ਗੁੱਸਾ ਤਾਂ ਨਹੀਂ ਕਰਦਾ ਤੂੰ, ਜਿੰਨੇ ਮਰਜ਼ੀ ਬਾਈ ਜੋੜੇ ਤੜਾ ਲਾ, ਜਿੱਥੇ ਮਰਜ਼ੀ ਤੁਰਿਆ ਫਿਰ।
ਨਾ ਨਾ, ਇਹ ਗੁੱਸਾ ਕਰ। ਹੂੰ
ਮਚਾਉਣਾ ਤੈਨੂੰ ਵੀ ਡੇਢ ਡੇਕ ਡੇਕ ਦੀ ਲੱਕੜ ਜੀ ਤੇਰੇ ਜਵਾਕਾਂ ਨੇ, ਚੰਦਨ ਚ ਤੈਨੂੰ ਵੀ ਨਹੀਂ ਫੂਕਣਾ, ਤੇ ਸ਼ਰਮੇ ਨੂੰ ਵੀ ਪਤਾ ਡੇਕ ਦੀ ਲੱਕੜ ਜੀ ਫੂਕਣਾ।
ਹੂੰ ਬਿਲਕੁਲ
ਕਿਉਂ ਕਿਉਂ ਐ ਜੇ ਕਰੀ ਜਾਓ ਲਿਖਣ ਵਾਲਾ ਹੱਥ ਜਾ, ਕਿਉਂ ਬੱਕਰਿਆਂ 'ਚ ਤੁਰੇ ਫਿਰੋ, ਕਿਉਂ ਪਏ ਤੇ ਬੂ ਬੂ ਜੇ ਕਰੀਏ ਅੱਗੇ, ਕਿਉਂ ਮੰਜੇ ਦੇ ਵਿਚਾਲੇ ਮੋਹਰਾ ਕੱਢਣਾ ਪਵੇ, ਕਿਉਂ ਬੱਠਲ ਦੇ ਮਿੱਟੀ ਮਿੱਟੀ ਪਾ ਕੇ ਰੱਖਣਾ ਪਵੇ, ਤੇ ਜਨਾਨੀ ਨੂੰ ਚੱਕ ਕੇ ਸਿੱਟਣਾ ਪਵੇ ਗੰਦ।
ਹੂੰ
ਬਿਲਕੁਲ ਬਿਲਕੁਲ ਸਹੀ ਬਾਤ ਹੈ।
ਹਾਂ, ਵੱਡੀ ਗੱਲ ਹੈ ਬਈ, ਵੱਡੀ। ਫਿਰ ਹੈ ਵੀ ਫਿਰ ਨਜ਼ਾਰੇ, ਸਿਹਤ ਵਾਸਤੇ ਆ ਵੀ ਬੰਦੇ ਦੀ ਨਜ਼ਾਰੇ ਆ।
ਨਜ਼ਾਰੇ ਲੈਨੇ ਆ ਬਾਈ। ਉਹ ਗੱਡੀ ਆ, ਅੱਜ ਗੱਡੀ ਇੱਕ ਹੋਰ ਲੈ ਲਈ, ਫੋਰ ਐਕਸ ਪਤਾ ਨੀ ਕਿਹੜੀ ਆ, ਉਹ ਮੁੰਡੇ ਨੂੰ ਪਤਾ।
ਹਾਂ। ਹੂੰ
ਬੇਟਾ ਕਿਹੜੀ ਗੱਡੀ ਲੈਤੀ ਅੱਜ ਆਪਾਂ?
ਮੈਂ ਗੱਡੀ ਦਿਖਾ ਦੇਣਾ ਭਰਾਵਾ, ਤੂੰ ਦੇਖ ਲੈ ਕਿਹੜੀ ਆ।
ਲਓ ਵੀ ਮਿੱਤਰੋ, ਸ਼ਰਮਾ ਜੀ ਕਰਤਾ ਫੁੱਲ ਮਿਹਨਤ, ਠੱਗੀ ਠੋਰੀ ਵਾਲੀ ਕੋਈ ਗੱਲ ਹੀ ਨਹੀਂ ਗੀ।
ਆਹ ਗੱਡੀ ਦੇਖ ਲੈ ਕਿਹੜੀ ਆ, ਆਹ ਗੱਡੀ ਦੇਖ ਲੈ ਕਿਹੜੀ ਆ।
ਲੋ ਮਿੱਤਰੋ, ਬੰਬ ਗੱਡੀ ਲੈ ਆਂਦੀ
ਆਹ ਗੱਡੀ ਲੈਤੀ, ਆਹ ਲੈਤੀ ਆ ਬਾਈ, ਇਹ ਆਹ ਲੈਤੀ ਆ, ਬਿਆਲੀ ਬਿਆਲੀ ਨੰਬਰ ਆ ਗੱਡੀ ਦਾ,
ਆਹ ਦੇਖੋ ਜੀ,
ਫੋਰਸ।
ਆਹ ਲੈਤੀ ਆ, ਠੀਕ ਹੈ।
ਹੂੰ
ਇਹ ਮੇਰੇ ਹੈ ਵੀ ਨੌ ਸੀਟਡ ਹੀ ਆ।
ਤੇ ਇਹ ਇੱਕ ਉਹ ਖੜੀ ਆ ਜ਼ੀਰੋ ਜ਼ੀਰੋ ਤੇਰਾਂ
ਹਾਂ
ਹਾਂਜੀ, ਉਹ ਸਾਹਮਣੇ ਵਾਲੀ।
ਤੇ ਬਿਆਲੀ ਬਿਆਲੀ, ਉਹ ਵੀ punjab, ਇਹ ਵੀ punjab.
ਠੀਕ ਹੈ ਜੀ, ਇੱਕ ਨੰਬਰ ਦਾ ਕੰਮ ਆ।
ਸ਼ੌਂਕ ਦੇ ਯਾਰ ਤੰਦ ਹੀ ਪਾਉਣੇ ਆ
ਨਹੀਂ ਸਹੀ ਹੈ ਬਈ, ਜਿਹੜਾ ਕੰਮ ਵੀਡੀਓ ਦੇ ਵਿੱਚ ਅੱਗੇ ਆ ਕੇ ਕਰਨਾ ਨਾ, ਉਹ ਇੱਕ ਨੰਬਰ ਬਿਨਾਂ ਨਹੀਂ ਹੁੰਦਾ ਹੈ। ਇੱਕ ਨੰਬਰ ਬਿਨਾਂ ਬੰਦਾ ਅੱਗੇ ਨਹੀਂ ਆ ਸਕਦਾ। ਬੰਦਾ ਦੇਣਾ ਲੈਣਾ ਨਾ ਹੋਵੇ, ਉਹ ਬੰਦਾ ਅੱਗੇ ਆਊਗਾ ਵੀਡੀਓ ਦੇ ਵਿੱਚ।
ਵੀਰੇ।
ਹਰੇਕ ਦੇ ਵੱਸ ਦੀ ਗੱਲ ਨਹੀਂ ਬਈ ਇਹ।
ਇਹ ਥੋੜਾ ਜਿਹਾ ਚੱਲਦੀਆਂ
ਮੈਂ ਤੈਨੂੰ ਇੱਕ ਦੋ ਤਿੰਨ ਗੱਲਾਂ ਦੱਸੂਗਾ।
ਹਾਂ ਜੀ,
ਗਾਲਾਂ ਲੈਣ ਵਾਸਤੇ ਪਰੰਤੂ ਜਿਹੜਾ ਦਿਲ ਚਾਹੀਦਾ ਉਹ ਦਿੰਦੇ ਆ ਬਹੁਤ ਜ਼ਿਆਦੇ, ਠੀਕ ਹੈ ਗੱਲ।
ਚਾਹੀਦਾ। ਹਾਂ
ਜੇ ਕਹਿੰਦੇ ਹੁੰਦੇ ਹਾਥੀ ਨੂੰ ਕੁੱਤੇ ਭੌਂਕਣ ਲੱਗ ਜੇ ਨਾ, ਹਾਥੀ ਪ੍ਰਵਾਹ ਕਰਨ ਲੱਗ ਜੇ, ਪੈਰ ਵੀ ਨਹੀਂ ਚੱਲਦਾ,
ਨਾ, ਨਹੀਂ ਚੱਲਦਾ, ਨਹੀਂ ਚੱਲਦਾ।
ਠੀਕ ਹੈ ਗੱਲ। ਇੱਕ ਗੱਲ ਹੋਰ, ਦੁਸ਼ਮਣ ਜਿੰਨੇ ਮਰਜ਼ੀ ਕਮਾ ਲੇ ਪੰਜ ਮਿੰਟਾਂ 'ਚ, ਯਾਰ ਕਮਾਉਣ ਵਾਸਤੇ ਜ਼ਿੰਦਗੀ ਡੱਪ ਜਾਂਦੀ ਹੈ।
ਹੂੰ
ਰਿਸ਼ਤੇਦਾਰੀ, ਯਾਰੀ ਦੋਸਤੀ, ਭੈਣ ਭਾਈ, ਇਹਨਾਂ ਰਿਸ਼ਤੇਦਾਰੀਆਂ ਤੇ ਯਾਰੀਆਂ ਦੋਸਤੀਆਂ ਕਮਾਉਣ ਵਾਸਤੇ ਤੇ ਨਿਭਾਉਣ ਵਾਸਤੇ ਪ੍ਰਾਂਤਾਂ ਜਿਹੜੇ ਦਿਲ ਚਾਹੀਦੇ ਆ, ਫੇਰ ਨਿਭਦੀਆਂ।
ਹਾਂ, ਉਹ ਐ ਇੱਥੇ ਬਈ ਹੈ।
ਆਹ ਲੋਹੇ ਦਾ ਘੋੜਿਆਂ ਦਾ ਵਪਾਰ ਕਰਨਾ ਬਹੁਤ ਔਖਾ।
ਹਾਂ,
ਪੰਦਰਾਂ ਦਿਨਾਂ 'ਚ ਸ਼ਰਮੇ ਨੇ ਬਿਆਲੀ ਲੱਖ ਦਾ ਕਾਰੋਬਾਰ ਕੀਤਾ, ਬਿਆਲੀ ਲੱਖ ਦਾ।
ਪੰਦਰਾਂ ਦਿਨਾਂ ਦੇ ਵਿੱਚ। ਹਾਂ,
ਕਹਿ ਦੇਗਾ, ਕਹਿ ਦੇਗਾ।
ਵੱਡੀ ਗੱਲ ਹੈ ਬਈ, ਵੱਡੀ ਗੱਲ ਹੈ।
ਤੈਨੂੰ ਇੱਕ ਚੀਜ਼ ਦਿਖਾਵਾਂ, ਪਿਛਲਾ ਪਿਛਲਾ ਹਫਤਾ ਨੋਟ ਕਰ ਲਾ,
ਹੂੰ
ਲਓ ਮਿੱਤਰੋ, ਰਿਕਾਰਡ ਦਿਖਾਉਣੇ ਤੁਹਾਨੂੰ ਆਪਾਂ, ਜੈਨੂਅਨ ਰਿਕਾਰਡ।
ਲਓ ਵੀ ਮਿੱਤਰ, ਲਿਆਈ ਬਾਈ ਕੈਮਰਾ।
ਅੱਠ ਤਰੀਕ
ਹਾਂਜੀ ਹਾਂਜੀ,
ਹਾਂ ਵੀ ਅੱਠ ਹੈ।
ਗਿਣੀ ਚਲੀ, ਨੌ ਨਹੀਂ ਨਹੀਂ ਗਿਣੀ ਚੱਲ ਕਿੰਨੇ, ਇੱਕ ਇੱਕ ਟਰੈਕਟਰ
ਹੂੰ ਹਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ,
ਚਾ
ਆ ਉਹਦੇ ਨਾਲ ਗੱਲ ਕਰੀ ਬਾਈ ਨਾਲ।
ਗਿਆਰਾਂ, ਬਾਰਾਂ, ਤੇਰਾਂ।
ਅੱਜ ਤੇਰਵਾਂ ਹੋ ਗਿਆ।
ਤੇਰਾਂ ਟਰੈਕਟਰ ਕਿੰਨੇ ਦੇ ਹੋ ਗਏ? ਤੇਰਾਂ।
ਚਾਰ ਲੱਖ ਦੀ ਔਸਤ ਲਾਈ ਤਾਂ ਵੀ ਬੱਲੇ ਬੱਲੇ ਆ,
ਅੱਠ ਤੋਂ ਬਾਰਾਂ, ਅੱਠ ਤੋਂ ਬਾਰਾਂ ਤਰੀਕ ਹੋਈ ਆ ਅੱਜ, ਬਾਰਾਂ ਸੋਲਾਂ ਹੋਈ ਆ, ਅੱਠ ਦਿਨ ਹੀ ਹੋਇਆ।
ਹਾਂ, ਤੇਰਾ ਟਰੈਕਟਰ ਵੇਖ ਗਏ ਫਿਰ ਬਾਈ ਦੇ।
ਪਾ ਦੀਆਂ ਧੁੰਮਾਂ।
ਜਾਇਜ਼ ਰੇਟ ਵੇਚਦੇ ਫੇਰ ਵਿਕਦੇ ਆ ਇਹ।
ਹਾਂ, ਨਹੀਂ ਤਾਂ ਅਗਲਾ ਰੋਈ ਜਾਂਦਾ ਮੰਦਾ ਮੰਦਾ।
ਬਿਲਕੁਲ ਬਿਲਕੁਲ ਸਹੀ ਬਾਤ ਹੈ।
ਹਾਂ, ਮੰਦਾ ਕੋਈ ਨਹੀਂ ਹੈਗਾ।
ਹਾਂ
ਜਾਇਜ਼ ਰੇਟ ਵੇਚੋ, ਸਹੀ ਵੇਚੋ, ਸਹੀ ਗੱਲਬਾਤ ਕਰੋ, ਜਾਇਜ਼ ਖਾਓ, ਰੋਟੀਆਂ ਦੋ ਹੀ ਖਾਣੀਆਂ, ਚੰਗੀਆਂ ਖਾ ਲਓ, ਮਾੜੀਆਂ ਕਰੋ, ਕੰਮ ਕਰੋ ਉਹ, ਕਰਮ ਕਰੋ ਉਹ, ਕਮਾਈ ਕਰੋ ਉਹ ਜਿਹੜੀ ਕੱਲ੍ਹ ਨੂੰ ਜਵਾਕਾਂ ਦੇ ਮੂਹਰੇ ਆਊਗੀ।
ਹਾਂ,
ਚੰਗੇ ਕਰੋਗੇ ਕਰਮ ਚੰਗੇ ਆਉਣਗੇ, ਮਾੜੇ ਕਰਮ ਕਰੋਗੇ ਤਾਂ ਮਾੜੇ ਕਰਮ ਆਉਣਗੇ ਜਵਾਕਾਂ ਦੇ ਮੂਹਰੇ। ਕਿ ਜਵਾਕਾਂ ਨੂੰ ਕੱਲ੍ਹ ਨੂੰ ਆਪਣੀ ਮਾੜੀ ਕਮਾਈ ਕੀਤੀ ਤੇ ਆਪਣੇ ਮਾੜੇ ਕਰਮ ਕਮਾਏ ਜਵਾਕਾਂ ਦੇ ਮੂਹਰੇ ਨਾ ਆਵੇ।
ਮੂਹਰੇ ਨਾ ਆਵੇ ਤੇ ਉਹੋ ਜੇ ਕਰੋ ਹੀ ਨਾ, ਕਰੋ ਹੀ ਨਾ।
ਉਹ ਜੇ ਕਰਦੇ ਨਹੀਂ, ਨਾ ਕਰਕੇ ਅੱਜ ਕਰਕੇ ਨਾ ਕੱਲ੍ਹ ਨੂੰ ਕਰੀ।
ਸਹੀ ਹੈ ਬਈ, ਨਾ ਕਰੀਏ ਸਵੇਰੇ। ਠੀਕ ਹੈ,
ਠੀਕ ਹੈ ਗੱਲ ਬਾਈ ਜੀ, ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, Page ਨੂੰ ਕਰੇ ਫੋਲੋ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ। ਇਹਨੂੰ।